ਨੀ ਨ੍ਹਾ ਧੋ ਕੇ ਤੂੰ ਬਹਿ ਗਈ ਰਕਾਨੇ, ਪੀੜਾ ਖੂਬ ਡਟਾਇਆ। ਪੈਰ ਤਾਂ ਤੇਰਾ ਪਤਲਾ ਸੁਣੀਂਦਾ, ਗੂਠਾ ਖੜਮਾਂ ਲਾਇਆ। ਗਿੱਟਾ ਮਦਰਾ ਗੋਲ ਪਿੰਜਣੀ, ਪੱਟ ਸਬਜ਼ ਬੋਤਲਾਂ, ਰੇਬ ਪਜਾਮਾ ਪਾਇਆ। ਧੁੰਨੀ ਤੇਰੀ ਕੌਲ ਸ਼ਰਾਬ ਦਾ, ਲੱਕ ਕੋਕੀ ਵਿੱਚ ਆਇਆ। ਉਂਗਲਾਂ ਤੇਰੀਆਂ ਫਲੀਆਂ ਵਰਗੀਆਂ, ਹੱਥ ਨੀ ਬਰੀਕ ਬਣਾਇਆ। ਬਿੰਨੀ ਪਤਲੀ ਡੌਲਾ ਭਾਰੀ, ਮੋਢਾ ਖੜਮਾਂ ਲਾਇਆ। ਧੌਣ ਤੇਰੀ ਤੈ ਜੜੀ ਕੂੰਜ ਦੀ, ਸੁੱਚਾ ਕੰਠਾ ਪਾਇਆ। ਨੇਤਰ ਤੇਰੇ ਕਾਲੇ ਹਰਨ ਦੇ, ਕਜਲਾ ਖੂਬ ਸਜਾਇਆ। ਠੋਡੀ ਤਾਰਾ ਮੱਥੇ ਧੁਣਕਦਾ, ਉਹ ਚਿੱਟੇ ਦੰਦਾਂ ਦਾ ਅੰਤ ਨੀ ਆਇਆ। ਸਭ ਕੁਛ ਤੇਰਾ ਗਿਣ ਦਿਆਂ ਰਕਾਨੇ, ਜੋ ਕੁਛ ਤੇਰੇ ਪਾਇਆ। ਝਾਂਜਰਾਂ ਪੰਜੇਬਾਂ ਅੜਛੇ ਪਰੀ ਬੰਦ, ਬਾਜੂਬੰਦ ਸਜਾਇਆ। ਡੰਡੀ ਅਰ ਮੁਰਕੀ ਵਾਲੇ ਕੋਕਰੂ ਵਿੱਚ ਲੋਟਣ ਲਮਕਾਇਆ। ਸੱਗੇ ਅਰ ਫੁੱਲੀਆਂ ਗੁੰਦੀਆਂ ਸੀਸ ਤੇ, ਡਾਕ ਬੰਗਲਾ ਰਖਵਾਇਆ। ਗੁੱਛੇ ਵਾਲੀ ਸਜੇ ਬਘਿਆੜੀ, ਸੁੱਚੇ ਪੱਟ ਦਾ ਪਰਾਂਦਾ ਪਾਇਆ। ਹਰਨਾਮ ਸਿੰਘਾ ਤੂੰ ਬੋਲੀ ਤੋੜ ਦੇ, ਹਰ ਕਾ ਨਾਮ ਧਿਆਇਆ। ਚੁਗਦੇ ਹੰਸਾਂ ਨੂੰ ਰੱਬ ਨੇ ਵਿਛੋੜਾ ਪਾਇਆ, ਚੁਗਦੇ।